ਸਤਿ ਸ੍ਰੀ ਅਕਾਲ ਜੀ। ਮੈਂ ਬਲ ਮਗਰੰਦਪੁਰਾ ਆਪ ਜੀ ਦੇ ਨਾਲ ਇੱਕ ਖਬਰ ਲੈ ਕੇ ਹਾਜ਼ਰ ਹੋਇਆ ਕਿ ਕਿਵੇਂ ਕਿਸੇ ਦੀ ਲੜਾਈ ਕਿਸੇ ਦੀ ਜਾਨ ਲੈ ਗਈ। ਗਵਾਂਢ ਵਿੱਚ ਲੜਾਈ ਹੋ ਰਹੀ ਸੀ ਤਾਂ ਨੌਜਵਾਨ ਜਦੋਂ ਛਡਾਉਣ ਜਾਂਦਾ ਹੈ ਤਾਂ ਉਸ ਦੇ ਵਿੱਚ, ਉਸ ਲੜਾਈ ਦੇ ਵਿੱਚ ਉਸ ਨੌਜਵਾਨ ਦੇ ਸਿਰ ਤੇ ਕੋਈ ਤਿੱਖੀ ਚੀਜ਼ ਨਾਲ ਵਾਰ ਹੋ ਜਾਂਦਾ ਹੈ, ਤਾਂ 7-8 ਦਿਨ ਹਸਪੀਟਲ ਰਹਿਣ ਤੋਂ ਬਾਅਦ, ਇਲਾਜ ਚੱਲਣ ਤੋਂ ਬਾਅਦ ਉਸ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। 11 ਤਰੀਕ ਨੂੰ ਲੜਾਈ ਹੁੰਦੀ ਹੈ ਤੇ 12 ਤਰੀਕ ਨੂੰ ਇਸ ਤੇ ਬਣਦੇ ਜੋ ਧਾਰਾਵਾਂ ਸਨ ਲਾ ਕੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਸੀ। ਤੇ ਇਸ ਵਿੱਚ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ ਤੇ ਪੁਲਿਸ ਦਾ ਕੀ ਕਹਿਣਾ, ਤੁਸੀਂ ਆਪ ਸੁਣ ਲਓ।
ਬਾਈ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਲੰਬੀ ਦੇ ਰਹਿਣ ਵਾਲੇ ਹਾਂ, ਜਸਕਰਨ ਸਿੰਘ ਮੇਰਾ ਨਾਂ ਹੈ।
ਕੀ ਮਾਮਲਾ ਕੀ ਹੋਇਆ ਬਾਈ?
ਮਾਮਲਾ ਬਾਈ ਜੀ, ਇਹਨਾਂ ਦੇ ਹਰਜੀਤ ਸਿੰਘ ਸਨ of Gurtej Singh, ਇਹਨਾਂ ਦੇ ਘਰੇ ਨਾ ਆਪਸ ਵਿੱਚ ਘਰ ਦੇ ਵਿੱਚ ਲੜਾਈ ਹੋਈ ਜਾਂਦੀ ਸੀ। ਉਹਦੀ ਮਾਤਾ ਇੱਧਰ ਗਲੀ ਦੇ ਵਿੱਚ ਸਾਡੇ ਕੋਲੇ ਆ ਗਈ, ਰੌਲਾ ਪਾਉਣ ਲੱਗ ਗਈ ਵੀ ਮੇਰੇ ਪੁੱਤ ਨੂੰ ਮੇਰਾ ਪੁੱਤ ਮਾਰ ਦੂਗਾ। ਦੋਨੇ ਆਪਸ ਵਿੱਚ ਦੋਨੇ ਭਰਾ ਤੇ ਉਹਨਾਂ ਦਾ ਤੀਜਾ ਪਿਓ ਸੀ, ਇੱਕ ਛੋਟੇ ਭਾਈ ਨੂੰ ਕੁੱਟੀ ਜਾਂਦੇ ਸੀ। ਉਹਦੀ ਮਾਤਾ ਇੱਧਰ ਗਲੀ ਦੇ ਵਿੱਚ ਆ ਗਈ, ਰੌਲਾ ਪਾਉਣ ਲੱਗ ਗਈ ਵੀ ਛੁਡਾ ਦਿਓ, ਛੁਡਾ ਦਿਓ ਭਾਈ, ਛੁਡਾ ਦਿਓ। ਤੇ ਅਸੀਂ ਰੋਟੀ ਖਾਂਦੇ ਸੀ, ਬਾਈ ਅਰਸ਼ਦੀਪ ਵੀ ਘਰੇ ਸੀ, ਮੈਂ ਵੀ ਆਪਦੇ ਘਰੇ ਸੀ। ਮੈਂ ਨਿਕਲਿਆ, ਇਹ ਮਗਰ ਇਹ ਆ ਗਿਆ ਜੀ ਅਰਸ਼ਦੀਪ, ਤੇ ਮਗਰ ਸਾਡੀ ਮਾਤਾ ਮਾਸੀ ਜਿਹੜੀ ਉਹ ਆ ਗਈ। ਇੱਧਰੋਂ ਦੋ ਮੁੰਡੇ ਹੋਰ ਸੀ ਸਾਡੇ ਅੱਗੋਂ, ਉਹ ਆਈ ਜਾਂਦੇ ਸੀ। ਅਸੀਂ ਜਾ ਕੇ ਦੇਖਿਆ ਤਾਂ ਉਹ ਆਪਦੇ ਭਰਾ ਨੂੰ ਮਾਰਨ ਦੀ ਕੋਸ਼ਿਸ਼ ਸੀਗਾ, ਕੜਛੀਆਂ ਨਾਲ ਸਿਰ ਕੁੱਟੀ ਜਾਂਦਾ ਸੀਗਾ। ਅਸੀਂ ਜਾ ਕੇ ਜੀ ਉਹਨੂੰ ਪੱਟ ਕੇ ਉੱਤੋਂ ਪਾਸੇ ਕੀਤਾ। ਉਹਨੇ ਜਾਣ ਸਾਰ ਜਦੋਂ ਪੱਟ ਕੇ ਪਾਸੇ ਕੀਤਾ, ਅੰਦਰ ਵੜਿਆ ਜੀ। ਅੰਦਰ ਜਾ ਕੇ ਉਹਨੇ ਤੇਜ਼ ਧਾਰ ਦਾ ਜਿਹੜਾ ਗੜਾਸਾ ਸੀ ਉਹ ਚੱਕਿਆ। ਚੱਕ ਕੇ ਚੱਕਣ ਸਾਰ ਬਹੁਤ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜੀ। ਮੇਰੇ ਆਪਦੇ ਕੂਹਣੀ ਤੇ ਲੱਗਿਆ, ਆ ਕੂਹਣੀ ਤੇ ਮਾਰ ਕੇ ਮੇਰੇ ਭੱਜ ਗਿਆ। ਜਾਣ ਸਾਰ ਉਹਨੇ ਮੇਰੇ ਭਾਈ ਦੇ ਸਿਰ 'ਚ ਮਾਰਿਆ।
ਕਿੰਨੀ ਤਰੀਕ ਦੀ ਘਟਨਾ ਹੈ?
ਇਹ ਦਿਨ ਵੀਰਵਾਰ ਦੀ ਹੈ ਜੀ।
ਵੀਰਵਾਰ?
ਸ਼ੁੱਕਰਵਾਰ ਦੀ ਸ਼ਾਮ ਦੀ 10 ਵੱਜ ਕੇ 48 ਮਿੰਟ ਦਾ ਟਾਈਮ ਸੀ ਜੀ।
ਰਾਤ ਦਾ?
ਰਾਤ ਦਾ ਜੀ।
ਇਹਨਾਂ ਦੇ ਘਰੇ ਲੜਾਈ ਹੋਈ ਹੁੰਦੀ?
ਆਪਸ ਵਿੱਚ ਲੜਾਈ ਸੀ ਜੀ ਉਹਨਾਂ ਦੀ। ਉਹਦੀ ਮਾਤਾ ਇੱਥੋਂ ਸੱਦ ਕੇ ਲਗਾਈ, ਰੌਲਾ ਪਾਉਂਦੀ ਵੀ ਮੇਰੇ ਪੁੱਤ ਨੂੰ ਛੁਡਾ ਲਓ, ਮਾਰ ਦੇਣਗੇ। ਅੱਗੇ ਪਹਿਲਾਂ ਵੀ ਉਹ ਲੜਾਈ ਹੁੰਦੀ ਸੀ ਉਹਨਾਂ ਦੇ, ਅਸੀਂ ਪਹਿਲਾਂ ਵੀ ਮੈਂ ਇਕੱਲਾ ਹੀ ਗਿਆ, ਦੋ ਤਿੰਨ ਵਾਰੀ ਜਾ ਕੇ ਛੁਡਾ ਕੇ ਆਇਆ। ਐਤਕੀਂ ਆ ਸਾਡਾ ਭਾਈ ਵਿਚਾਰਾ ਇਹ ਜਾ ਵੜਿਆ, ਕਦੇ ਵੀ ਕਿਸੇ ਮਾਮਲੇ 'ਚ ਨਹੀਂ ਆਇਆ ਸੀ, ਕਿਸੇ ਤਰ੍ਹਾਂ ਦਾ ਵੀ ਕੋਈ ਚੱਕਰ ਹੀ ਨਹੀਂ ਸੀ। ਇਹ ਬੰਦਾ ਮੁੰਡਾ ਬਹੁਤ ਸਾਫ਼ ਸੀ, ਖਿਡਾਰੀ ਸੀ।
ਸੱਟ ਕਿੰਨੇ
ਸੱਟ ਸਿਰ ਦੇ ਵਿੱਚ ਸਿੱਧੀ ਲੱਗੀ ਹੈ ਜੀ।
ਕਿੰਨੇ ਦਿਨ ਹਸਪਤਾਲ ਦੇ ਵਿੱਚ ਰਹੇ?
ਹਸਪਤਾਲ ਦੇ ਵਿੱਚ 9 ਦਿਨ ਰਿਹਾ ਜੀ। ਹਾਂਜੀ।
ਬਠਿੰਡਾ ਚ ਰਿਹਾ?
ਬਠਿੰਡੇ ਜੀ।
ਕੀ ਮਾਮਲਾ ਸਰ ਜਿਹੜਾ ਲੰਬੀ ਦੇ ਵਿੱਚ ਨੌਜਵਾਨ ਦਾ ਕਤਲ ਹੋਇਆ, ਪੂਰਾ ਮਾਮਲਾ ਕੀ?
ਇਹ ਮਾਮਲਾ ਇਹ ਹੈ ਜੀ, ਮਿਤੀ 12/7/2025 ਨੂੰ ਸੁਖਰਾਜ ਸਿੰਘ ਪੁੱਤਰ ਚਾਨਣ ਸਿੰਘ ਦੇ ਬਿਆਨ ਤੇ ਇੱਕ ਮੁਕੱਦਮਾ ਦਰਜ ਕੀਤਾ ਸੀਗਾ ਅਧੀਨ ਧਾਰਾ 118/1 ਔਰ 109 BNS, ਮੁਕੱਦਮਾ ਨੰਬਰ 177 ਮਿਤੀ 12/7/2025। ਇਹਨਾਂ ਨੇ ਆਪਦੇ ਬਿਆਨ 'ਚ ਲਿਖਾਇਆ ਸੀ ਕਿ ਇਹਨਾਂ ਦੇ ਗੁਆਂਢ ਦੇ ਵਿੱਚ ਹੈਗਾ ਲੜਕਾ ਜਿਸ ਦਾ ਨਾਮ ਹੈਗਾ ਗੁਰਤੇਜ ਸਿੰਘ ਦਾ ਘਰ ਹੈ। ਗੁਰਤੇਜ ਸਿੰਘ ਦੇ ਜਿਹੜੇ ਲੜਕੇ ਦੋ ਆਪਸ ਦੇ ਵਿੱਚ ਲੜ ਰਹੇ ਸੀਗੇ ਤੇ ਗੁਰਤੇਜ ਸਿੰਘ ਦੀ ਜਿਹੜੀ ਵਾਈਫ ਹੈ, ਉਹ ਸੁਖਰਾਜ ਸਿੰਘ ਕੇ ਘਰੇ ਆਉਂਦੀ ਹੈ। ਉਹ ਕਹਿੰਦੀ ਵੀ ਮੇਰੇ ਲੜਕੇ ਲੜ ਰਹੇ ਤੇ ਉਹਨਾਂ ਨੂੰ ਛੁਡਾ ਦਿਓ। ਇਹ ਜਦੋਂ ਸੁਖਰਾਜ ਸਿੰਘ ਦਾ ਲੜਕਾ ਨਵਦੀਪ ਸਿੰਘ ਏਲੀਅਸ ਅਰਸ਼ਦੀਪ, ਇਹ ਉਹਨਾਂ ਨੂੰ ਉੱਥੇ ਛੁਡਾਉਣ ਵਾਸਤੇ ਗਿਆ ਤਾਂ ਉਹ ਗੁੱਸੇ ਦੀ ਭਾਵਨਾ ਨਾਲ ਜਿਹੜਾ ਗੁਰਤੇਜ ਸਿੰਘ ਦਾ ਲੜਕਾ ਹੈ, ਜਿਸ ਦਾ ਨਾਮ ਹੈਗਾ ਹਰਜੀਤ ਸਿੰਘ ਉਰਫ ਜੀਤੀ, ਉਸਨੇ ਇੱਕ ਲੋਹੇ ਦਾ ਟਕੂਆ ਬਣਿਆ ਸੀਗਾ, ਉਹ ਇਹਦੇ ਸਿਰ ਦੇ ਵਿੱਚ ਮਾਰਿਆ ਨਵਦੀਪ ਸਿੰਘ ਅਰਸ਼ਦੀਪ ਦੇ, ਜਿਸ ਕਰਕੇ ਇਹਨੂੰ ਜਿਹੜਾ ਬਠਿੰਡੇ ਪਹਿਲਾਂ ਬਾਦਲ ਪਿੰਡ ਰੈਫਰ ਕੀਤਾ ਗਿਆ ਹਸਪਤਾਲ ਦੇ ਵਿੱਚ, ਉੱਥੋਂ ਇਹਨੂੰ ਏਮਸ 'ਚ ਲੈ ਗਏ ਤੇ ਏਮਸ ਦੇ ਵਿੱਚੋਂ ਗਾਂਹ ਇਹ ਬਠਿੰਡਾ Neuro Spine and Trauma Centre ਬਠਿੰਡੇ ਜਿਹੜਾ ਪ੍ਰਾਈਵੇਟ ਹਸਪੀਟਲ ਆ, ਉੱਥੇ ਦਾਖਲ ਕਰਾਇਆ ਸੀ, ਜਿਸ ਤੇ ਮੁਕੱਦਮਾ ਨੰਬਰ 177/25 ਦਰਜ ਕੀਤਾ ਗਿਆ ਸੀਗਾ, ਜਿਸ ਦੀ ਦੌਰਾਨੇ ਇਲਾਜ ਜਿਹੜੀ ਹੈ ਮਿਤੀ 20/7/25 ਨੂੰ ਜਿਹੜੀ ਉਹਦੀ ਡੈਥ ਹੋ ਗਈ, ਜਿਸ ਤੇ ਜਿਹੜਾ ਜੁਰਮ ਵਾਧਾ ਜੁਰਮ 103/1 ਜਿਹੜਾ ਕੀਤਾ ਗਿਆ। ਇਸ ਦੇ ਵਿੱਚ ਹਰਜੀਤ ਸਿੰਘ ਉਰਫ ਜੀਤੀ ਦੀ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ। ਗ੍ਰਿਫਤਾਰੀ ਕਰਨ ਤੋਂ ਬਾਅਦ ਉਹਦੇ ਤੋਂ ਜਿਹੜਾ ਹਥਿਆਰ ਬਰਾਮਦ ਕਰਾਇਆ ਜਾ ਚੁੱਕਾ ਤੇ ਉਸ ਤੋਂ ਬਾਅਦ ਉਸ ਨੂੰ ਜੁਡੀਸ਼ੀਅਲ ਭੇਜਿਆ ਜਾ ਚੁੱਕਾ।
ਜੀ ਬਾਈ, ਇਹਦੇ ਵਿੱਚ ਜਿਹੜਾ ਵਾਧਾ ਹੋਇਆ, ਵਾਧੇ ਤੋਂ ਬਾਅਦ ਕੀ ਪਰਿਵਾਰ ਨਾਲ ਸੰਤੁਸ਼ਟੀ ਜਿਹੜੀ ਹੈ ਹੋਈ ਹੈ ਉਹਨਾਂ ਨੂੰ?
ਬਿਲਕੁਲ ਜੀ, ਜੋ ਪੁਲਿਸ ਵੱਲੋਂ ਜਿਹੜਾ ਕੰਮ ਆਪਦਾ ਕਾਰਜ ਕਰਨਾ ਬਣਦਾ ਐਸ ਪਰ ਲਾਅ, ਉਹ ਅਸੀਂ ਜਿਹੜੀ 103/1, ਜਿਹਨੂੰ ਆਪਾਂ ਪੁਰਾਣੀ ਜਿਹੜੀ ਸੈਕਸ਼ਨ 302 IPC ਕਹਿ ਦਿੰਦੇ ਹਾਂ, ਉਹਦੇ 'ਚ ਅਸੀਂ ਮੁਕੱਦਮਾ ਜਿਹੜਾ ਦਰਜ ਕਰ ਲਿਆ।